ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲ ਸ਼ੋਰੂਮ ਤੇ, ਕਹਿੰਦੇ ਫੈਕਟਰੀ, ਕਹਿੰਦੇ ਗਡਾਊਨ। ਅੱਜ ਤੁਹਾਨੂੰ ਅਸੀਂ ਲੈ ਕੇ ਦੇਣਾ ਕੌਡੀਆਂ ਦੇ ਭਾਅ ਦੇ ਕੱਪੜਾ।
ਪੂਰਾ 5 ਮੀਟਰ ਦਾ ਸੂਟ ਆ ਭਾਜੀ। ਆ ਚੱਕੋ, 1000 ਰੁਪਏ ਦਾ 1, 2, 3 ਨਹੀਂ ਦੇਣੇ ਸੀ, ਚਾਰ ਸੂਟ ਦੇਣੇ 1000 ਰੁਪਏ ਦੇ ਚਾਰ। ਪਾਰਟੀ ਵੇਅਰ ਫੰਕਸ਼ਨ ਸੂਟ ਆ ਗਿਆ ਪਿਓਰ ਕਾਟਨ ਦਾ, ਇਹ ਵੀ 700 ਰੁਪਏ ਦੇ ਦੋ ਭਾਜੀ।
ਰੇਟ ਕਿੰਨਾ ਬਾਜ਼ਾਰ ਦਾ? 1200, 1400, 1300, ਪਰ ਇਹ ਵੀ ਤੁਹਾਨੂੰ ਅਸੀਂ ਦੇਣਾ 500। ਸਵੇਰ ਤੋਂ ਲੈ ਕੇ ਇੱਥੇ ਟਰੱਕ ਭਰ ਭਰ ਕੇ ਮਾਲ ਆ ਰਿਹਾ, ਰੋਜ਼ ਇਦਾਂ ਹੀ ਇੱਥੇ ਬਹੁਤ ਵੱਡੇ ਪੱਧਰ ਤੇ ਮਾਲ ਆ ਰਿਹਾ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਆ ਜਾਓ।
ਆ ਸੂਟ ਦੇਖੋ ਭਾਜੀ, 650 ਰੁਪਏ ਦਾ ਭਾਜੀ।
ਤੁਸੀਂ ਪਾਰਟੀ ਵੇਅਰ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਦੇਖੋ 1000, 1200, 1100 ਇੰਨੀ ਕੁ ਰੇਂਜ ਦੇ ਵਿੱਚ ਦੇਣਾ। ਆਹ ਦੇਖੋ ਡਿਜ਼ਾਈਨ
ਭਾਜੀ 1000 1100 ਨਹੀਂ, ਆ ਚੱਕੋ 850 ਰੁਪਏ ਦਾ ਪੂਰਾ ਸਟਿਚ ਕੀਤਾ ਸੂਟ ਦੇ ਰਹੇ ਆ।
ਸਾਡੇ ਕੋਲ ਬਹੁਤ ਆ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਲਈ, ਬਜ਼ੁਰਗਾਂ ਦੇ ਲਈ।
ਆ ਸੂਟ ਬਾਜ਼ਾਰਾਂ ਚੋਂ ਸਕਰੀਨਸ਼ਾਟ ਕਰਕੇ ਪਤਾ ਕਰ ਲਓ,
ਦੇਖੋ ਬਾਜ਼ਾਰ ਦਾ ਰੇਟ 2200, 2500, 2600, ਸਾਡਾ ਰੇਟ ਸਿਰਫ 1000, 1000 ਚ ਲੈ ਜਾਓ। ਰੈਡੀਮੇਡ ਸੂਟ, ਵਰਕ ਚੈੱਕ ਕਰ ਲਓ, ਘੇਰੇ, ਪਹੁੰਚੇ, ਬਾਹਾਂ ਤੇ ਦੁਪੱਟਾ, 1500 ਰੁਪਏ ਦਾ ਜੀ, 1500 ਰੁਪਏ ਦਾ। ਤੁਹਾਡਾ ਬਾਜ਼ਾਰ ਤੁਸੀਂ ਇਦਾਂ ਦਾ ਹੈਵੀ ਸੂਟ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਉਹੀ ਕੱਪੜਾ ਤੁਹਾਨੂੰ ਇੱਥੇ 30 35 ਹਜ਼ਾਰ ਚ ਮਿਲ। ਕੁੜੀਆਂ ਦੀ first choice black colour, right?
4-4 ਹਜ਼ਾਰ ਤੇ ਲੈਂਦੇ ਸੀ, ਇੱਥੇ ਤੁਹਾਨੂੰ 2000, 2500, 3000, 3500 ਦੇ ਵਿੱਚ। NRI ਕਸਟਮਰਾਂ ਦੀ ਪਹਿਲੀ ਪਸੰਦ ਹੈ ਸਟਿਚ ਕੀਤਾ ਕੋਟ ਸੂਟ।
ਬੜਾ ਸਿੰਪਲ ਐਂਡ ਸੋਬਰ ਟੌਪ ਦੀ ਚੀਜ਼ ਆ, ਹਨਾ। ਬਾਜ਼ਾਰ 'ਚ 5-5 ਹਜ਼ਾਰ ਰੁਪਏ ਲੈਂਦੇ, 2000 ਦਾ ਆਪਾਂ ਤੁਹਾਨੂੰ
ਸਾਰਾ ਪਾਰਟੀਆਂ, ਵਿਆਹਾਂ ਸ਼ਾਦੀਆਂ 'ਚ ਰਾਇਲ ਕਲਾਸ, ਜਿਨ੍ਹਾਂ ਦੇ ਕਹਿੰਦੇ ਇਹ ਸੂਟ ਕਿਤੋਂ ਦੇਖਣ ਨੂੰ ਨਹੀਂ ਮਿਲਦੇ। ਬਾਜ਼ਾਰ ਦੇ ਵਿੱਚ ਇਸ ਸੂਟ ਦੀ ਕੀਮਤ 7000 ਹੈ, ਪਰ ਮਾਤੂ ਸ਼੍ਰੀ ਦੇ 7000 ਦੇ ਦੋ ਦੇ ਨੇ 3500 ਰੁਪਏ ਦਾ ਇੱਕ।
ਆਹ ਦੁਪੱਟਿਆਂ ਦੇ ਨਾਲ ਤੁਸੀਂ ਆਹ ਦੇਖੋ, ਚੀਜ਼ਾਂ ਚੈੱਕ ਕਰੋ, ਹਨਾ। ਇਹ ਚੀਜ਼ਾਂ 35 35, 40 40 ਹਜ਼ਾਰ ਰੁਪਈਆ ਵੱਡੇ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਵਿਕਦੇ ਆ, ਪਰ ਇੱਥੇ ਤੁਹਾਨੂੰ ਅਸੀਂ ਅੱਧੇ ਰੇਟਾਂ ਤੋਂ ਵੀ ਸਸਤੇ ਪੀਸ। ਚਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲ ਸ਼ੋਰੂਮ ਤੇ, ਕਹਿੰਦੇ ਫੈਕਟਰੀ, ਕਹਿੰਦੇ ਗਡਾਊਨ। ਅੱਜ ਤੁਹਾਨੂੰ ਅਸੀਂ ਲੈ ਕੇ ਦੇਣਾ ਕੌਡੀਆਂ ਦੇ ਭਾਅ ਦੇ ਕੱਪੜਾ। ਭਾਵੇਂ ਤੁਸੀਂ ਕਾਟਨ ਦੇ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ, ਤੁਸੀਂ ਲੈਣੇ ਕੁੜਤੇ ਪਜਾਮੇ, ਤੁਸੀਂ ਲੈਣੀਆਂ ਸ਼ੇਰਵਾਨੀਆਂ, ਤੁਸੀਂ ਲੈਣੇ ਕੋਟ ਪੈਂਟ, ਭਾਵੇਂ ਤੁਸੀਂ ਲੈਣੀਆਂ ਪੱਗਾਂ, ਮਾਤੂ ਸ਼੍ਰੀ ਦਸਤਾਰ ਆ ਜਾਓ। ਤੁਸੀਂ ਚੈੱਕ ਕਰ ਲਓ ਪਹਿਲਾਂ, ਇਧਰੋਂ ਸਾਰੇ ਪਾਸੇ ਦੇਖ ਲਓ, ਪੰਜਾਬ ਦੇ ਕੋਨੇ-ਕੋਨੇ ਤੋਂ ਗੱਡੀਆਂ ਗਈਆਂ। ਇੱਧਰ ਦੇਖ ਲਓ ਮੋਟਰਸਾਈਕਲਾਂ ਦਾ ਗੜ, ਉਧਰ ਬਾਹਰ ਵੀ ਪਾਰਕਿੰਗ ਦੇ ਸੜਕਾਂ ਭਰੀਆਂ ਪਈਆਂ। ਆ ਜਾਓ, ਤੁਹਾਨੂੰ ਦੱਸੀਏ ਆਉਂਦੇ ਕਿਉਂ ਆ। ਤੁਸੀਂ ਆਪ ਦੇਖ ਲਓ, ਖੁਦ ਪੜ੍ਹ ਲਓ, ਫੈਕਟਰੀ ਹੋਲਸੇਲ ਦਾ ਗਡਾਊਨ। ਇਹ ਫੈਕਟਰੀ ਦੇ ਵਿੱਚ ਅਸੀਂ ਪਹੁੰਚੇ ਹਾਂ, ਗਡਾਊਨ ਦੇ ਵਿੱਚ ਪਹੁੰਚੇ ਹਾਂ, ਅਸੀਂ ਮਿੱਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਅਸੀਂ ਫਾਇਦੇ ਕਰ ਰਹੇ ਹਾਂ। ਵੀਡੀਓ ਦੇਖ ਲਓ ਐਂਡ ਤੱਕ। ਆਹ ਤੁਸੀਂ ਚੈੱਕ ਕਰ ਲਓ, ਬਾਘੇ ਪੁਰਾਣੇ ਆਏ ਆ ਮੋਗਾ ਰੋਡ ਤੇ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਚਲੋ ਜੀ, ਹੁਣ ਆਪਾਂ ਅੰਦਰ ਆ ਗਏ ਤੇ ਮਾਹੌਲ ਤੁਸੀਂ ਦੇਖ ਲਓ। ਇੱਧਰ ਤੁਸੀਂ ਚੈੱਕ ਕਰ ਲਓ, ਸਿਕਿਉਰਿਟੀ ਪੂਰੀ ਟਾਈਟ ਹੈਗੀ ਆ। ਐਂਟਰੀ ਇੱਥੇ ਪਾਤੀ ਆ, ਨਾਮ ਆਪਣਾ ਲਿਖਤਾ ਤੇ ਟੈਲੀਫੋਨ ਨੰਬਰ ਪਾ ਕੇ ਕਰਤੇ ਆ ਸਾਈਨ। ਹੁਣ ਉਧਰ ਮਾਰੋ ਨਿਗਾਹ ਤੁਸੀਂ, ਆ ਦੇਖੋ, ਸਵੇਰ ਤੋਂ ਲੈ ਕੇ ਇੱਥੇ ਟਰੱਕ ਭਰ ਭਰ ਕੇ ਮਾਲ ਆ ਰਿਹਾ। ਰੋਜ਼ ਇਦਾਂ ਹੀ ਇੱਥੇ ਬਹੁਤ ਵੱਡੇ ਪੱਧਰ ਤੇ ਮਾਲ ਆ ਰਿਹਾ ਤੇ ਲੋਕਾਂ ਦੇ ਫਾਇਦੇ ਹੋ ਰਹੇ ਆ। ਸੋ ਬਾਈ ਜੀ, ਮੈਂ ਦੇਖ ਰਿਹਾ ਹਰ ਰੋਜ਼ ਇਦਾਂ ਹੀ ਵੱਡੇ ਵੱਡੇ ਟਰੱਕ ਭਰ ਭਰ ਕੇ ਆ ਰਹੇ ਤੇ ਲੋਕਾਂ ਦੇ ਫਾਇਦੇ ਹੋ ਰਹੇ ਆ, ਲੋਕ ਬੜੀ ਦੂਰੋਂ ਦੂਰੋਂ ਆ ਰਹੇ ਆ।
ਬਿਲਕੁਲ ਜੀ, ਦੂਰੋਂ ਦੂਰੋਂ ਲੋਕ ਆ ਰਹੇ, ਉਹਨਾਂ ਦੇ ਫਾਇਦੇ ਵੀ ਹੋਣਗੇ। ਇਸ ਨਗਾਂ ਦੇ ਵਿੱਚ ਕੋਟ ਪੈਂਟ, ਕੁੜਤੇ ਪਜਾਮੇ ਤਾਂ ਹੈਗੇ ਹੀ ਹੈਗੇ, ਲੇਡੀ ਸੂਟਾਂ ਦੇ ਵਿੱਚ ਭਾਰੀ ਜੋ ਮੇਲਾ ਲਾਤਾ ਮਾਤੂ ਸ਼੍ਰੀ ਨੇ, ਅੰਕਲ ਓਮ ਨੇ, ਉਹ ਨਗ ਦੇ ਨਗ ਆ ਗਏ ਆ। ਕੋਈ ਇੱਕ ਦੋ ਨਗ ਨਹੀਂ, 30 30 40 40 ਨਗ ਡੇਲੀ ਆ ਰਹੇ ਗਰਮੀਆਂ ਦੇ ਸੂਟਾਂ ਦੇ।
ਦੇਖੋ ਜੀ, 6 ਮੰਜ਼ਲਾਂ ਪੂਰੀਆਂ ਨੱਕੋ ਨੱਕ ਭਰੀਆਂ ਪਈਆਂ। ਇੱਥੇ 5-5 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ, 5-5 ਰੁਪਏ ਦੇ, 10-10 ਰੁਪਏ ਦੇ। ਮਤਲਬ ਜੇ ਕੋਈ 500 ਦਾ ਸੂਟ ਆਇਆ, ਤੁਹਾਨੂੰ 505 ਰੁਪਏ ਦੇ ਰਹਿਣਾ। ਇੰਨਾ ਘੱਟ ਰੇਟ ਕੋਈ ਨਹੀਂ ਦੇ ਸਕਦਾ। ਬਾਈ ਜੀ, ਵੈਰਾਈਟੀ ਦਿਖਾਓ।
ਆ ਜਾਓ ਭਾਜੀ, ਵੈਰਾਈਟੀ ਤੁਹਾਨੂੰ ਦਿਖਾ ਦਿੰਦੇ ਨਵੀਆਂ ਤੇ ਗਰਮੀ ਦੀਆਂ ਠਾਠਾ ਕਰਦੀਆਂ ਵੈਰਾਈਟੀਆਂ।
ਸੋ ਲਓ ਜੀ, ਜਦੋਂ ਆਪਾਂ ਐਂਟਰ ਹੁੰਨੇ ਆ, ਤੁਸੀਂ ਲੈਣੇ ਕੋਟ ਪੈਂਟ, ਸ਼ੇਰਵਾਨੀ ਜਾਂ ਬਲੇਜ਼ਰ ਵਾਸ਼ ਕਰਨੇ ਆ, ਤੁਸੀਂ ਇੱਥੋਂ ਰਾਈਟ ਸਾਈਡ ਮੁੜ ਸਕਦੇ ਆ। ਇੱਥੋਂ ਤੁਸੀਂ ਸਾਰੀ ਚੀਜ਼ ਦੇਖ ਲਓ ਨਾ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਦੱਸਦੇ ਆ, ਜਿਹੜਾ ਤੁਸੀਂ 10-10 ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ, ਇੱਥੇ ਤੁਹਾਨੂੰ ਮਿਲ ਜਾਣਾ 2995 ਚ। ਜਿਹੜਾ ਤੁਸੀਂ ਲੈਂਦੇ ਹੋ 15,000 ਦਾ 3 ਪੀਸ, ਇੱਥੇ ਮਿਲਦਾ 3760 ਚ। ਜਿਹੜੀ ਤੁਸੀਂ ਲੈਂਦੇ ਹੋ 15,000 ਦੀ ਸ਼ੇਰਵਾਨੀ, ਇੱਥੇ ਮਿਲਦੀ 6500 ਚ। ਬਹੁਤ ਸੋਹਣਾ। ਇੱਧਰ ਤੁਸੀਂ ਦੇਖ ਲਓ, ਸਾਰਾ ਸੈਕਸ਼ਨ ਪ੍ਰੋਪਰ ਤਿਆਰ ਹੈਗਾ ਜੇ। ਸੋ ਇਹ ਜੈਂਟਸ ਸੈਕਸ਼ਨ ਹੈਗਾ। ਇਸ ਤੋਂ ਬਾਅਦ ਜੇ ਤੁਸੀਂ ਸੂਟ ਲੈਣੇ ਹੈਗੇ, ਸਪੈਸ਼ਲੀ ਤੁਸੀਂ ਕਾਟਨ ਦੇ ਸੂਟ ਲੈਣੇ ਆ, ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਇੱਧਰ ਤੁਸੀਂ ਆ ਕੇ ਚੈੱਕ ਕਰ ਲਓ, ਪ੍ਰੋਪਰ ਸੈਕਸ਼ਨ ਬਣੇ ਹੋਏ ਆ। ਇੱਧਰ ਤੁਹਾਨੂੰ ਆ ਜਿਹੜਾ ਪ੍ਰਿੰਟ ਸੂਟ ਸਾਰੇ ਮਿਲ ਜਾਣੇ ਆ। ਤੁਸੀਂ 250, 400, 500, 700 ਦੀ ਵੈਰਾਈਟੀ ਲੈਣੀ ਲੈ ਸਕਦੇ ਆ। ਇੱਧਰ ਤੁਹਾਨੂੰ ਮਿਲ ਜਾਣੀ ਆ 1500, 1800, 2000 ਤੱਕ। ਇੱਧਰ ਤੁਸੀਂ ਚੈੱਕ ਕਰ ਲਓ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ 4000, 5000 ਤੱਕ ਮਿਲਣੀ। ਜੇ ਤੁਸੀਂ ਰਾਇਲ ਚੀਜ਼ਾਂ ਲੈਣੀਆਂ, ਤੁਸੀਂ ਚਾਹੁੰਦੇ ਹੋ ਵੀ ਸਾਨੂੰ ਹਨਾ ਐਕਸਟਰਾ ਆਰਡੀਨਰੀ ਚਾਹੀਦੀਆਂ, ਜਿਹੜੇ ਬਾਜ਼ਾਰਾਂ ਦੇ ਵਿੱਚ 15-15 ਹਜ਼ਾਰ ਦੇ ਸੂਟ ਆ, 20-20 ਹਜ਼ਾਰ ਦੇ ਸੂਟ ਆ, 25-25 ਹਜ਼ਾਰ ਦੇ ਸੂਟ ਆ, ਉਹ ਸੂਟ ਵੀ ਤੁਹਾਨੂੰ ਇੱਥੇ ਮਿਲਣੇ ਆ, ਪਰ ਰੇਟ ਤੁਹਾਨੂੰ ਅੱਧੇ ਮਿਲਣੇ ਆ। ਇਸ ਤੋਂ ਇਲਾਵਾ ਪੱਗਾਂ ਦੇ ਵਿੱਚ 550 ਤੋਂ ਬੰਦ ਉੱਪਰ ਸੈਕਸ਼ਨ, ਉਹ ਵੀ ਤਿਆਰ ਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਬਾਈ ਜੀ, ਸਾਰਾ ਕੁਝ ਦਿਖਾ ਦਿਓ ਅੱਜ ਮੈਨੂੰ। 250 ਰੁਪਏ ਦਾ ਸੂਟ ਸ਼ੁਰੂ ਕਰ ਦਿਓ, 20,000, 25,000, ਜਿਹੜੀ ਵੈਰਾਈਟੀ ਦਿਖਾ ਕੇ ਲੋਕਾਂ ਨੂੰ ਦੱਸੋ ਫਾਇਦੇ ਕੀ ਹੈਗੇ ਆ।
ਲਓ ਜੀ, ਅੱਜ ਦਿਖਾਣੇ ਆ ਤੁਹਾਨੂੰ ਗਰਮੀਆਂ ਦਾ ਤੋਹਫਾ। ਚੱਕੋ, ਆਲ ਓਵਰ ਸੂਟ ਤੇ ਨਾਲ ਪੂਰਾ ਪ੍ਰਿੰਟਡ ਦੁਪੱਟਾ, ਪੂਰਾ 5 ਮੀਟਰ ਦਾ ਸੂਟ ਆ ਭਾਜੀ। ਆ ਚੱਕੋ, 1000 ਰੁਪਏ ਦਾ 1, 2, 3 ਨਹੀਂ ਦੇਣੇ ਸੀ, 4 ਸੂਟ ਦੇਣੇ 1000 ਰੁਪਏ ਦੇ 4 ਭਾਜੀ।
ਆ ਦੇਖੋ ਜੀ, ਪਹਿਲਾਂ ਹੀ ਸਭ ਤੋਂ ਵੱਡਾ, ਬਹੁਤ ਵੱਡਾ ਪਟਾਕਾ ਪਾਤਾ। ਜਿਹੜਾ ਬਾਜ਼ਾਰ ਦੇ ਵਿੱਚ 7-800 ਰੁਪਏ ਦਾ ਸੂਟ ਮਿਲਦਾ, ਇੱਥੋਂ ਤੁਸੀਂ ਲੈ ਜਾਓ ਸਿਰਫ 250 ਰੁਪਏ 'ਚ। 250 ਰੁਪਏ ਦਾ ਸੂਟ ਦੇ ਰਹੇ ਆ, ਦੁਪੱਟਾ ਨਾਲ ਦੇ ਰਹੇ ਆ। 1000 ਰੁਪਏ ਦੇ ਚਾਰ ਸੂਟ, ਕੱਲਾ ਕੱਲਾ ਰੇਟ ਲਿਖ ਕੇ ਲਾਤਾ। ਇਹਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। 1000 ਦੇ ਚਾਰ, ਮਤਲਬ 250-250 ਦੇ ਵਿੱਚ ਸੂਟਾਂ ਦਾ ਮੀਂਹ ਪਵਾਤਾ। ਚੱਕੋ, ਜਿੰਨੇ ਮਰਜ਼ੀ ਬੰਡਲ ਲੈ ਜਾਓ, ਜਿੰਨੀਆਂ ਮਰਜ਼ੀਆਂ ਵੈਰਾਈਟੀਆਂ ਲੈ ਜਾਓ, 250 ਰੁਪਏ ਤੋਂ ਸੂਟ ਇੱਥੇ ਸ਼ੁਰੂ ਕਰ ਦਿੱਤਾ ਹੈਗਾ ਆ।
ਦੇਖੋ ਜੀ, ਹੁਣ 1000 ਰੁਪਏ ਦਾ ਇੱਕ ਸੂਟ ਲੈਣ ਦੀ ਲੋੜ ਨਹੀਂ, 4 ਸੂਟ ਲੈ ਜਾਓ ਗਰਮੀਆਂ ਦੇ 1000 ਰੁਪਏ ਦੇ, ਡੇਲੀ ਨਵੇਂ ਪਾਓ। ਆਹ ਚੱਕੋ, ਆ ਗਿਆ ਮੈਚਿੰਗ ਸੂਟ। ਦੇਖੋ ਜੀ, ਪਾਰਟੀ ਵੇਅਰ ਫੰਕਸ਼ਨ ਸੂਟ ਆ ਗਿਆ ਪਿਓਰ ਕਾਟਨ ਦਾ, ਇਹ ਵੀ 700 ਰੁਪਏ ਦੇ ਦੋ ਭਾਜੀ, 700 ਦੇ ਦੋ ਵੀ।
ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ 7-700 ਦਾ ਇੱਕ ਸੂਟ ਮਿਲਦਾ, ਇੱਥੇ 702, ਮਤਲਬ 350 ਰੁਪਏ ਦਾ ਸੂਟ। ਸਰੋਸਕੀ ਦਾ ਕੰਮ ਹੋਇਆ, ਬੜਾ ਸੋਹਣਾ ਪ੍ਰਿੰਟ, ਬੜਾ ਸੋਹਣਾ ਡਿਜ਼ਾਈਨ ਹੈਗਾ। ਰੇਟ ਕਿੰਨਾ ਬਾਜ਼ਾਰ ਦਾ? 1200, 1400, 1300, ਪਰ ਇਹ ਵੀ ਤੁਹਾਨੂੰ ਅਸੀਂ ਦੇਣਾ 500।
ਇਸ ਵੇਲੇ ਬਹੁਤ ਵੱਡੀ ਸੇਲ ਲੱਗ ਗਈ ਆ ਗਰਮੀਆਂ ਦੇ ਸੀਜ਼ਨ ਦੇ ਸ਼ੁਰੂਆਤ 'ਚ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਆ ਜਾਓ, ਕਿਉਂਕਿ ਫੈਕਟਰੀ ਦੇ ਵਿੱਚੋਂ ਮਿਲਣਾ ਕੱਪੜਾ ਸਾਨੂੰ ਡਾਇਰੈਕਟ ਫੈਕਟਰੀ ਦੇ ਵਿੱਚੋਂ ਹੋਲਸੇਲ ਰੇਟਾਂ ਤੋਂ ਵੀ ਸਸਤਾ, ਕੌਡੀਆਂ ਦੇ ਭਾਅ ਕੱਪੜਾ ਕਰਤਾ। 5-500 ਚ ਲੈ ਜਾਓ, 5-500 ਚ।
ਲੈ ਜਾਓ 5-500। ਦੇਖੋ ਜੀ ਨਵੇਂ ਡਿਜ਼ਾਈਨਿੰਗ ਆਹ ਚੈੱਕ ਕਰੋ ਭਾਈ, ਦੁਪੱਟਾ ਦੇਖੋ ਕਿੰਨਾ ਪਿਆਰਾ, ਆਹ ਸੂਟ ਦੇਖੋ ਭਾਜੀ 650 ਰੁਪਏ ਦਾ ਭਾਜੀ, ਇਹ 650 ਦਾ।
ਦੇਖੋ ਜੀ, 650 ਦਾ ਲੈ ਜਾਓ, ਭਾਵੇਂ 1000 ਦਾ ਵੇਚ ਦਿਓ, 1100 ਦਾ ਵੇਚ ਦਿਓ, ਬਹੁਤ ਸੋਹਣਾ ਤੁਹਾਡਾ ਬਣ ਜੂ। ਤੁਸੀਂ ਇੱਥੇ 20-25 ਹਜ਼ਾਰ ਰੁਪਈਆ ਲੈ ਕੇ ਆ ਜਾਓ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਰੀਸੇਲਰ ਆ, 25,000 20,000 ਲੈ ਕੇ ਆਓ, ਮਹੀਨੇ ਦਾ ਤੁਸੀਂ 50-50 ਹਜ਼ਾਰ ਰੁਪਈਆ ਕਮਾ ਸਕਦੇ ਆ। ਮਿਹਨਤ ਤੁਹਾਨੂੰ ਕਰਨੀ ਪੈਣੀ ਆ। ਹੁਣ ਤੱਕ ਮਾਤੂ ਸ਼੍ਰੀ ਦਸਤਾਰ ਕੱਪੜੇ ਦੀ ਫੈਕਟਰੀ ਚੋਂ ਲੋਕਾਂ ਨੇ ਨਾਲ ਜੁੜ ਕੇ ਕੰਮ ਕਰਕੇ ਆਪਣੀਆਂ ਦੁਕਾਨਾਂ ਪਾ ਲਈਆਂ, 50-50 ਹਜ਼ਾਰ, 1 ਲੱਖ ਤੱਕ ਜਿਹੜੇ ਰੁਪਈਏ ਮਹੀਨੇ ਦੇ ਕਮਾ ਰਹੇ ਆ, ਬੱਚੇ ਚੰਗੇ ਸਕੂਲਾਂ 'ਚ ਪੜ੍ਹਾ ਰਹੇ ਆ। ਬਾਰੀ ਤੁਹਾਡੀ ਵੀ ਆ। ਵੀ ਦੇਖੋ ਤੁਸੀਂ ਇਦਾਂ ਦੀਆਂ ਚੀਜ਼ਾਂ, ਇਹ ਬਾਜ਼ਾਰ ਦੇ ਵਿੱਚ 1500 ਰੁਪਏ ਦਾ ਇੱਕ ਸੂਟ, ਇੱਥੇ 1500 ਦੇ ਦੋ, ਮਤਲਬ 750 ਦਾ ਇੱਕ ਸੂਟ ਨਾਲ ਇੱਕ ਸੂਟ ਤੁਹਾਨੂੰ ਅਸੀਂ ਫ੍ਰੀ ਦੇ ਦੇਣਾ।
ਆ ਵੀ ਚੈੱਕ ਕਰੋ ਜੀ, ਡਿਜ਼ਾਈਨ ਦੇਖੋ ਜੀ ਨਵਾਂ, ਦੁਪੱਟੇ ਦੇਖੋ ਪਿਆਰੇ, ਰੇਂਜਾਂ ਸਭ ਤੋਂ ਵਧੀਆ। ਇਹ ਕੋਈ ਲਾਟ ਨਹੀਂ ਹੈਗੇ, ਇਹ ਕਿਤੋਂ ਲਾਟੀਏ ਨਹੀਂ ਚੱਕੇ, ਫਰੈਸ਼ ਮਾਲ ਹੈ। ਮਾਤੂ ਸ਼੍ਰੀ ਦਸਤਾਰ ਅੰਕਲ ਓਮ ਨੇ ਰਲ ਕੇ ਐਕਟੀ ਗਰਮੀਆਂ ਦਾ ਟੀਚਾ ਬੰਨ ਲਿਆ, ਕਹਿੰਦੇ ਲੋਕਾਂ ਦੇ ਵੱਡੇ ਫਾਇਦੇ ਕਰਨੇ ਆ, ਵੱਡੇ ਫਾਇਦੇ।
ਆ ਵੀ ਤੁਸੀਂ ਚੈੱਕ ਕਰ ਲਓ ਹਨਾ, ਬਹੁਤ ਸੁਪਰ ਚੀਜ਼ਾਂ ਆ। ਦੇਖੋ ਤੁਸੀਂ ਸੈਮੀ ਸਟਿਚ ਸੂਟ ਲੈਣੇ ਆ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ 850 ਰੁਪਏ ਦੀ ਕੀਮਤ ਦੇ ਵਿੱਚ, ਇਹ ਤੁਹਾਨੂੰ ਮਿਲ ਜਾਣਾ ਹੈਗਾ। ਆ ਵੀ ਤੁਹਾਨੂੰ 850 ਦੇ ਵਿੱਚ ਮਿਲ ਜਾਣਾ। ਇਸ ਤੋਂ ਇਲਾਵਾ ਡਿਜ਼ਾਈਨਿੰਗ ਦੇਖੀ ਜਾਓ, ਤੁਸੀਂ ਵੀਡੀਓ ਦੇਖ ਰਹੇ ਹੋ ਪਰ ਤੁਹਾਨੂੰ ਕੱਪੜਾ ਨਹੀਂ ਪਤਾ, ਜਦੋਂ ਕੱਪੜੇ ਨੂੰ ਹੱਥ ਲਾ ਕੇ ਦੇਖੋਗੇ ਕੱਪੜਾ ਵੀ ਬਹੁਤ ਜ਼ਿਆਦਾ ਤੁਹਾਨੂੰ ਵਧੀਆ ਮਿਲ ਜਾਣਾ ਹੈਗਾ। ਆ ਦੇਖੋ।
ਦੇਖੋ ਜੀ, ਸਭ ਤੋਂ ਵੱਡੀ ਗੱਲ ਕੀ, ਅਸੀਂ ਲੋਕਾਂ ਨੂੰ ਵੀਡੀਓ ਬਣਾ ਕੇ ਬੇਵਕੂਫ ਨਹੀਂ ਬਣਾਉਂਦੇ। ਸਭ ਤੋਂ ਵੱਡੀ ਗੱਲ ਕੀ ਹੈ, ਇੱਥੇ ਆਉਣ ਦਾ ਇੱਕ ਬਹੁਤ ਵੱਡਾ ਫਾਇਦਾ, ਇੱਥੇ ਰੇਟ ਉੱਤੇ ਲਿਖੇ ਆ, ਜਿੱਥੋਂ ਤੁਸੀਂ ਸਾਰੀ ਉਮਰ ਲੁੱਟ ਕਰਾਉਂਦੇ ਰਹੇ ਹੋ, ਤੁਹਾਡੇ ਪਿੰਡ ਦੀਆਂ, ਮੁਹੱਲੇ ਦੀਆਂ, ਸ਼ਹਿਰ ਦੀਆਂ ਦੁਕਾਨਾਂ ਤੇ ਜਾ ਕੇ ਮੂੰਹੋਂ ਮੰਗਿਆ ਰੇਟ ਮੰਗਦੇ ਆ। ਆ ਮਾਤੂ ਸ਼੍ਰੀ ਦਸਤਾਰ ਹੈ ਜਿਹਨੇ ਸੂਟਾਂ ਦੇ ਉੱਤੇ ਰੇਟ ਲਿਖ ਕੇ ਲਾਏ ਆ, ਲਿਖ ਕੇ ਲਾਏ ਆ।
ਦੇਖੋ ਬਾਜ਼ਾਰ ਦਾ ਰੇਟ 2200, 2500, 2600, ਸਾਡਾ ਰੇਟ ਸਿਰਫ 1000, 1000 ਚ ਲੈ ਜਾਓ। ਆ ਵੀ 1000 ਚ ਲੈ ਜਾਓ, ਆ ਵੀ ਲੈ ਜਾਓ 1000 ਚ, ਓਏ ਆ ਵੀ ਲੈ ਜਾਓ 1000 ਚ। ਮਤਲਬ ਰੇਟਾਂ ਦੀਆਂ ਝੜੀਆਂ ਲਾਤੀਆਂ, ਫਾਇਦੇ ਵੱਡੇ ਕਰ ਦਿੱਤੇ ਆ ਤੁਹਾਡੇ।
ਆ ਵੀ ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ, ਮੈਂ ਕਹਿੰਦਾ designer suits ਦੇ ਰਹੇ ਆ। ਆਹ ਸੂਟ ਬਾਜ਼ਾਰਾਂ ਚੋਂ ਸਕਰੀਨਸ਼ਾਟ ਕਰਕੇ ਪਤਾ ਕਰ ਲਓ, ਇਹ ਸੂਟ ਤੁਹਾਨੂੰ 3000 ਤੋਂ ਘੱਟ ਨਹੀਂ ਮਿਲਣਾ। ਸਾਡਾ ਰੇਟ ਉੱਤੇ ਲੈ ਕੇ ਲਾਇਆ 1275 ਰੁਪਏ ਜੀ।
ਦੇਖੋ 1275 ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਵੀ 1275 ਤੁਹਾਨੂੰ ਅਸੀਂ ਟ੍ਰੇਲਰ ਦਿਖਾ ਰਹੇ ਆ। ਜਦੋਂ ਤੁਸੀਂ ਇੱਥੇ ਆਉਣਾ ਬਹੁਤ ਸਾਡੇ ਕੋਲ ਵੈਰਾਈਟੀਆਂ ਹੈਗੀਆਂ, ਇਸ ਲਈ ਤੁਹਾਨੂੰ ਕਹਿੰਦੇ ਆ ਵਿਜ਼ਿਟ ਕਰ ਲਓ, ਵਿਜ਼ਿਟ ਕਰ ਲਓ, ਵਿਜ਼ਿਟ ਕਰ ਲਓ। ਸਿਆਣਿਆਂ ਦੇ ਲਈ ਸੂਟ, ਬਜ਼ੁਰਗਾਂ ਦੇ ਲਈ ਸੂਟ ਵੀ ਸਾਡੇ ਕੋਲ ਬਹੁਤ ਆ। ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਲਈ, ਬਜ਼ੁਰਗਾਂ ਦੇ ਲਈ ਬਹੁਤ ਸੋਹਣੇ ਸੋਹਣੇ ਸੂਟ ਆ ਗਏ ਆ।
ਤੁਸੀਂ ਦੁਕਾਨਦਾਰ ਰੀਸੇਲਰੋਂ ਤਾਂ ਆ ਸਕਦੇ ਆ, ਪਰ ਜਿਹਨੇ ਆਪਣੇ ਘਰ ਦੇ ਲਈ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਕਿਸੇ ਨੂੰ ਗਿਫਟ ਦੇਣੇ ਆ, ਆ ਜਾਓ। ਕੌਡੀਆਂ ਦੇ ਭਾਅ ਕੱਪੜਾ ਕਰਤਾ, ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਹੁਣ ਤੁਸੀਂ ਆਹ ਵੀ ਦੇਖੋ ਡਿਜ਼ਾਈਨਰ ਚੀਜ਼।
ਆਹ ਚੱਕੋ ਜੀ, ਪਾਰਟੀ ਵੇਅਰ ਸੂਟ ਸ਼ੁਰੂ ਕਰਤੇ ਜੀ ਹੁਣ ਵਿਆਹ ਸ਼ਾਦੀਆਂ ਵਾਲਾ। ਹੁਣ ਵਰੀ ਬਣਾਉਣ ਲਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਲੱਖ ਦੀ ਦਾਜਵਰੀ ਨਹੀਂ ਪੈਣੀ। ਮਾਤੂ ਸ਼੍ਰੀ ਦਸਤਾਰ 'ਤੇ ਆ ਜਾਓ, ਲੱਖ ਵਾਲੀ ਦਾਜਵਰੀ 50,000 'ਚ ਬਣਾ ਕੇ ਦੇ ਦਾਂਗੇ। ਸੂਟ ਚੈੱਕ ਕਰੀ ਚੱਲੋ ਜੀ, ਨੈਚੁਰਲ ਕਰੇਵ ਤੇ ਆ, ਬੇਸ ਦਾ ਨਾਮ ਵੀ ਦੱਸੀ ਜਾਂਦੇ ਆ। ਆ ਦੁਪੱਟਾ ਪਿਓਰ ਚਨੌਣ ਦਾ, ਫੋਰ ਸਾਈਡ ਵਰਕ। ਆ ਚੈੱਕ ਕਰੋ ਜੀ, ਵਰਕ ਕਿੰਨਾ ਸ਼ਾਨਦਾਰ ਹੋਇਆ। ਬਾਜ਼ਾਰ ਦੇ ਵਿੱਚ ਇਸ ਸੂਟ ਦੀ ਕੀਮਤ 7000 ਹੈ, ਪਰ ਮਾਤੂ ਸ਼੍ਰੀ ਦੇ 7000 ਦੇ ਦੋ ਦੇ ਨੇ 3500 ਰੁਪਏ ਦਾ ਇੱਕ।
ਆਹ ਦੇਖੋ ਜੀ, ਸੂਟਾਂ ਤੋਂ ਸੋਹਣੇ ਸੋਹਣੇ ਲਗਜ਼ਰੀ ਚੀਜ਼ਾਂ। ਤੁਸੀਂ ਆਹ ਦੁਪੱਟੇ ਦੇਖੋ, ਦੁਪੱਟੇ ਬੜੇ ਸੋਹਣੇ ਹੈਗੇ ਆ। ਤੁਸੀਂ ਆਹ ਸੂਟ ਦਾ ਫਰੰਟ ਚੈੱਕ ਕਰ ਲਓ, ਗਲੇ ਦੇ ਕੰਮ ਚੈੱਕ ਕਰ ਲਓ, ਤੁਸੀਂ ਆਹ ਬਾਹਾਂ ਦੇ ਉੱਤੇ ਕੰਮ ਚੈੱਕ ਕਰ ਲਓ। ਇਦਾਂ ਦੇ ਡਿਜ਼ਾਈਨਰ ਵੀ ਤੁਹਾਨੂੰ ਅਸੀਂ ਦੇ ਦੇਣੇ ਹੈਗੇ। ਆਹ ਚੈੱਕ ਕਰੋ ਤੁਸੀਂ, ਆਹ ਵੀ ਦੇਖੋ, ਬਹੁਤ ਸੋਹਣਾ ਲਗਜ਼ਰੀ ਸਟਾਈਲ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਸੀਂ ਕੱਪੜਾ ਮੰਗਾਉਣਾ ਚਾਹੁੰਦੇ ਆ ਤੇ ਤੁਸੀਂ ਵੀ ਸ਼ਾਪਿੰਗ ਕਰ ਸਕਦੇ ਹੋ, ਤੁਹਾਡੇ ਲੱਖਾਂ ਰੁਪਈਏ ਬਚਣੇ ਆ, ਇਸ ਗੱਲ ਦੀ ਅਸੀਂ ਗਾਰੰਟੀ ਦੇ ਰਹੇ ਆ। ਜਿਹੜਾ ਬਾਜ਼ਾਰ ਤੁਸੀਂ ਇਦਾਂ ਦਾ ਹੈਵੀ ਸੂਟ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਉਹੀ ਕੱਪੜਾ ਤੁਹਾਨੂੰ ਇੱਥੇ 30-35 ਹਜ਼ਾਰ ਚ ਮਿਲ ਜਾਣਾ। ਮਤਲਬ 60-60 ਹਜ਼ਾਰ, 65-65 ਹਜ਼ਾਰ, 70-70 ਹਜ਼ਾਰ ਰੁਪਈਆ ਤੁਹਾਡਾ ਬਚ ਜਾਣਾ। ਕੁੜੀਆਂ ਦੀ ਸ਼ਾਨ, ਕੁੜੀਆਂ ਦੀ first choice black colour, right? Black colour ਦੇ ਉੱਤੇ ਬਹੁਤ ਸੋਹਣੇ ਡਿਜ਼ਾਈਨ, ਇਦਾਂ ਦੀਆਂ ਚੀਜ਼ਾਂ, ਦੁਪੱਟੇ ਵੀ ਤੁਹਾਨੂੰ ਅਸੀਂ ਸੋਹਣੇ ਦੇ ਰਹੇ ਹਾਂ। ਬਸ ਇੱਕ ਵਿਜ਼ਿਟ ਕਰ ਲਓ, ਪੈਸੇ ਤੁਹਾਡੇ ਬਚਣੇ ਆ ਬਹੁਤ ਜ਼ਿਆਦਾ। ਫੇਸਬੁੱਕ, ਇੰਸਟਾਗ੍ਰਾਮ, ਦਿੱਲੀ, ਬੰਬੇ ਵਾਲੀਆਂ ਮਾਡਲਾਂ, ਫਿਲਮਾਂ 'ਚ ਐਕਟਰੀਆਂ ਵਾਲੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ।
ਦੇਖੋ ਜੀ, ਪਾਰਟੀ ਵੇਅਰ ਸੂਟ ਹੈ, ਡਿਜ਼ਾਈਨਰ ਸੂਟ ਹੈ। ਹੁਣ ਤੁਸੀਂ ਅੱਖਾਂ ਖੋਲ ਲਓ, ਹੁਣ ਤੁਹਾਨੂੰ ਲੁੱਟ ਕਰਾਉਣ ਦੀ ਕੋਈ ਲੋੜ ਨਹੀਂ ਹੈ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਆ ਜਾਓ ਇੱਕ ਵਾਰੀ, ਇੱਕ ਵਾਰੀ ਆਉਣਾ, ਤੁਹਾਡੀਆਂ ਅੱਖਾਂ ਖੁੱਲ ਜਾਣੀਆਂ। ਆਹ ਜਿਹੜੇ ਸੂਟ ਤੁਸੀਂ ਡਬਲ ਡਬਲ ਰੇਟਾਂ ਤੇ ਲੈਂਦੇ ਸੀ, 4-4 ਹਜ਼ਾਰ ਤੇ ਲੈਂਦੇ ਸੀ, ਇੱਥੇ ਤੁਹਾਨੂੰ 2000, 2500, 3000, 3500 ਦੇ ਵਿੱਚ ਮਿਲ ਜਾਂਦੇ ਆ। ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ, ਸੂਟ ਦਾ ਰੰਗ ਤੇ ਕਢਾਈ ਵੱਖਰੀ ਹੈ।
ਆਹ ਦੇਖੋ ਜੀ, ਸੂਟਾਂ ਦੇ ਨਾਲ ਨਾਲ ਰੈਡੀਮੇਡ ਤੁਸੀਂ ਲੈਣੇ ਆ ਕੁੜਤਾ ਸੂਟ, ਤੁਸੀਂ ਸੂਟ ਲੈਣੇ ਆ ਰੈਡੀਮੇਡ, ਤੁਹਾਨੂੰ ਅਸੀਂ ਦੇ ਰਹੇ ਆ 1000, 1200, 1100, ਇੰਨੀ ਕੁ ਰੇਂਜ ਦੇ ਵਿੱਚ ਦੇਣਾ। ਆਹ ਦੇਖੋ ਡਿਜ਼ਾਈਨ,
ਭਾਜੀ 1000 1100 ਨਹੀਂ ਆ, ਚੱਕੋ 850 ਰੁਪਏ ਦਾ ਪੂਰਾ ਸਟਿਚ ਕੀਤਾ ਸੂਟ ਦੇ ਰਹੇ ਆ। ਆ ਕਾਟਨ ਦਾ ਸੂਟ ਨਾਲ ਦੁਪੱਟਾ 2 ਮੀਟਰ ਲਾ ਕੇ ਆ 850 ਰੁਪਏ ਦਾ। ਆ ਚੱਕੋ 1000 ਰੁਪਏ ਦਾ ਚਿਕਨ ਦਾ ਵਰਕ ਕੀਤਾ ਸੂਟ। ਭਾਜੀ 5-500 ਰੁਪਏ ਸਵਾਈ ਹੈ ਸੂਟਾਂ ਦੀ।
ਆਹ ਵੀ ਚੈੱਕ ਕਰ ਲਓ ਤੁਸੀਂ। ਸਾਡੇ ਕੋਲ ਸ਼ਹਿਰੀ ਕਸਟਮਰ ਅਸੀਂ ਖੁਸ਼ ਕਰਕੇ ਭੇਜਾਂਗੇ, ਪੇਂਡੂ ਕਸਟਮਰ ਖੁਸ਼ ਕਰਕੇ ਭੇਜਾਂਗੇ, ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ ਖੁਸ਼ ਕਰਕੇ ਭੇਜਾਂਗੇ। ਚਾਹੇ ਤੁਸੀਂ ਸਿੰਪਲ ਲੈਣੇ ਆ, ਚਾਹੇ ਤੁਸੀਂ ਡਿਜ਼ਾਈਨਰ ਪੀਸ ਲੈਣੇ ਆ। ਆਹ ਦੇਖੋ ਤੁਸੀਂ ਰੈਡੀਮੇਡ, ਤੁਹਾਨੂੰ ਸਟਿਚਿੰਗ ਦੇਣ ਦੀ ਲੋੜ ਨਹੀਂ, ਤਿਆਰ ਕੀਤਾ। ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਨਾਲ, ਮਤਲਬ 1000 1000, 1200, 1500 ਦੀ ਰੇਂਜ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਦਾਂਗੇ।
ਦੇਖੋ ਜੀ, ਡਿਫਰੈਂਟ ਆਈਟਮਾਂ ਸਾਡੇ ਕੋਲ ਕੋਟ ਸੈੱਟ ਆਉਂਦੇ ਹੈਂਡ ਵਰਕ ਕੀਤੇ। ਆਹ ਚੈੱਕ ਕਰੋ ਜੀ, ਪੂਰੀ ਰਾਇਲ ਤੇ ਲਗਜ਼ਰੀ ਸੂਟ।
ਕਹਿੰਦੇ Canada, Australia, New Zealand NRI ਕਸਟਮਰਾਂ ਦੀ ਪਹਿਲੀ ਪਸੰਦ ਹੈ ਸਟਿਚ ਕੀਤਾ ਕੋਟ ਸੂਟ। ਇਹ ਤੁਹਾਨੂੰ ਕਿਤੇ ਨਹੀਂ ਮਿਲਣਾ, ਸਿਰਫ ਬਾਘੇ ਪੁਰਾਣੇ ਤੋਂ ਮਿਲਣਾ। ਸਟਿਚ ਸੂਟ 850 ਤੋਂ ਲੈ ਕੇ ਸਾਡੇ ਕੋਲ 2000 ਤੱਕ ਦੀਆਂ ਰੇਂਜ ਆ। ਚੈਲੰਜ ਕਰਦੇ ਆ, ਰੇਟ ਨਹੀਂ ਮਿਲਣੇ ਕਿਤੋਂ।
ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਦੇਖੋ ਉਹਦੇ ਵਿੱਚ ਵੀ ਬਹੁਤ ਸੋਹਣੀਆਂ ਵੈਰਾਈਟੀਆਂ। ਹੁਣ ਤੁਸੀਂ ਆਹ ਚੈੱਕ ਕਰ ਲਓ ਨਾ, ਆਹ ਡੰਮੀ ਤੇ ਲੱਗਾ ਸੂਟ ਬੜਾ ਸਿੰਪਲ ਐਂਡ ਸੋਬਰ ਟੌਪ ਦੀ ਚੀਜ਼ ਆ ਹਨਾ। ਬਾਜ਼ਾਰ 'ਚ 5-5 ਹਜ਼ਾਰ ਰੁਪਇਆ ਲੈਂਦੇ, 2000 ਦਾ ਆਪਾਂ ਤੁਹਾਨੂੰ ਦੇ ਦੇਣਾ। ਆਹ ਦੇਖੋ ਜੀ, ਚਾਹੇ ਇਹਨੂੰ ਪਾਕਿਸਤਾਨੀ ਕਹਿ ਲਓ, ਅਫਗਾਨੀ ਕਹਿ ਲਓ, ਬਹੁਤ ਟੌਪ ਦੀ ਚੀਜ਼। ਇਹ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਤੁਹਾਡੇ ਹੋਸ਼ ਉੱਡ ਜਾਣੇ ਆ। ਰੈਡੀਮੇਡ ਸੂਟ, ਵਰਕ ਚੈੱਕ ਕਰ ਲਓ, ਘੇਰੇ, ਪਹੁੰਚੇ, ਬਾਹਾਂ ਤੇ ਦੁਪੱਟਾ, 1500 ਰੁਪਏ ਦਾ ਜੀ, 1500 ਰੁਪਏ ਦਾ ਤੁਹਾਨੂੰ ਰੈਡੀਮੇਡ ਸੂਟ ਦੇਣਾ। ਆਹ ਵੀ ਚੈੱਕ ਕਰ ਲਓ, ਮਤਲਬ 1200 1500 ਦੇ ਵਿੱਚ ਤੁਹਾਨੂੰ ਅਸੀਂ ਬਹੁਤ ਸੋਹਣੀਆਂ ਚੀਜ਼ਾਂ ਦੇ ਦੇਣੀਆਂ ਆ।
ਲਓ ਜੀ, ਸੈਲੀਬ੍ਰਿਟੀ ਸੂਟ ਆ ਗਏ ਜੀ। ਨੀਰੂ ਬਾਜਵਾ, ਨਿਮਰਤ ਖੰਨਾ, ਕਟਰੀਨਾ, ਕਰੀਨਾ ਕੈਫ ਜਿਹੜੇ ਸੂਟ ਪਾਉਂਦੀਆਂ। ਆਹ ਚੱਕੋ ਜੀ, ਬੰਬੇ ਦੇ ਲਗਜ਼ਰੀ ਬੁਟੀਕ ਦੇ ਸੂਟ ਆ ਗਏ ਆ। ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ, ਵਰਕ ਕਿੰਨਾ ਸ਼ਾਨਦਾਰ ਆ। ਪਾਰਟੀਆਂ, ਵਿਆਹਾਂ ਸ਼ਾਦੀਆਂ 'ਚ ਰਾਇਲ ਕਲਾਸ, ਜਿਨ੍ਹਾਂ ਦੇ ਕਹਿੰਦੇ ਇਹ ਸੂਟ ਕਿਤੋਂ ਦੇਖਣ ਨੂੰ ਨਹੀਂ ਮਿਲਦੇ, ਇਹ ਸਪੈਸ਼ਲ ਪੀਸ ਰੈਡੀ ਹੁੰਦੇ ਆ, ਹੁਣ ਮਿਲਣਗੇ ਬਾਘੇ ਪੁਰਾਣੇ ਦੇ ਵਿੱਚ।
ਆ ਲਓ ਜੀ, ਤੁਸੀਂ ਅਨਾਰਕਲੀ ਸੂਟ ਲੈਣੇ ਆ, ਤੁਸੀਂ ਅਨਾਰਕਲੀ ਦੇ ਨਾਲ ਲਹਿੰਗਾ ਚੋਲੀ ਲੈਣਾ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਮਿਲ ਜਾਣੀਆਂ। ਜਿੱਦਾਂ ਦੀ ਚੀਜ਼ ਤੁਸੀਂ ਸੋਚਦੇ ਹੋ ਉਦੋਂ ਵੀ ਉੱਪਰਲੀਆਂ ਚੀਜ਼ਾਂ ਤੁਹਾਨੂੰ ਅਸੀਂ ਦੇਣੀਆਂ। ਦੁਪੱਟੇ ਨਾਲ ਬਹੁਤ ਸੋਹਣੇ ਹੈਗੇ ਆ, ਦੁਪੱਟਿਆਂ ਦੇ ਨਾਲ ਤੁਸੀਂ ਆਹ ਦੇਖੋ ਚੀਜ਼ਾਂ ਚੈੱਕ ਕਰੋ ਹਨਾ। ਇਹ ਚੀਜ਼ਾਂ 35 35 40 40 ਹਜ਼ਾਰ ਰੁਪਈਆ ਵੱਡੇ ਸ਼ੋਅਰੂਮਾਂ ਤੇ ਡੰਮੀਆਂ ਤੇ ਲਾ ਕੇ ਵਿਕਦੇ ਆ, ਪਰ ਇੱਥੇ ਤੁਹਾਨੂੰ ਅਸੀਂ ਅੱਧੇ ਰੇਟਾਂ ਤੋਂ ਵੀ ਸਸਤੇ ਪੀਸ ਦੇ ਦੇਣੇ ਆ। ਇੱਕ ਤੁਸੀਂ ਆਹ ਵੀ ਚੈੱਕ ਕਰ ਲਓ, ਕਲਰ ਦੇਖੋ ਸਾਡੇ ਕੋਲ ਕਿੰਨੇ ਜ਼ਿਆਦਾ ਹੈਗੇ ਆ। ਇਸ ਤੋਂ ਇਲਾਵਾ ਅਨਾਰਕਲੀ ਲੈਣੀ ਆ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਤੁਹਾਨੂੰ ਹਰ ਇੱਕ ਚੀਜ਼ ਅਸੀਂ ਵਧੀਆ ਦੇਵਾਂਗੇ। ਲਹਿੰਗੇ, ਸੂਟ, ਸ਼ਰਾਰੇ, ਅਲਟੀਮੇਟ ਚੀਜ਼ਾਂ। ਚੈਲੰਜ ਇਸ ਗੱਲ ਦਾ ਅਸੀਂ ਕਰਦੇ ਹਾਂ ਬਈ ਸਾਡੇ ਜਿੰਨਾ ਰੇਟ ਘੱਟ ਕਿਸੇ ਨੇ ਦੇਣਾ ਨਹੀਂ, ਸਾਡੇ ਜਿੰਨੀ ਟੌਪ ਲਗਜ਼ਰੀ ਵੈਰਾਈਟੀ ਕਿਸੇ ਨੇ ਦੇਣੀ ਨਹੀਂ। ਤੁਹਾਨੂੰ ਆਉਣਾ ਪੈਣਾ ਬਾਘੇ ਪੁਰਾਣੇ, ਮੋਗਾ ਰੋਡ, Matushree Dastar ਦੇ ਸਟੋਰ ਤੇ।
ਦੇਖੋ ਜੀ, ਆ ਲਗਜ਼ਰੀ ਚੀਜ਼ ਹੈ ਜੀ, ਕਲਕੱਤੇ ਦੀ ਉਹ ਤਿਆਰ ਹੋ ਕੇ ਆਈਆਂ ਵੇ ਚੀਜ਼ਾਂ ਵਾ। ਦੇਖੋ ਸ਼ਾਨਦਾਰ ਪੀਸ ਹੈ ਜੀ, ਅਨਾਰਕਲੀ ਬਣੀ ਹੈਂਡ ਵਰਕ ਦੇ ਨਾਲ। ਆਹ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਦੁਪੱਟਾ, ਫੋਰ ਸਾਈਡ ਆ ਪੂਰੀ ਅਨਾਰਕਲੀ, ਸਾਰੀ ਹੀ hand work, royal class item ਆ। ਇੱਥੇ 250 ਰੁਪਏ ਦਾ ਸੂਟ ਨਹੀਂ ਮਿਲਦਾ, ਇੱਥੇ 500 ਦਾ ਸੂਟ ਨਹੀਂ ਮਿਲਦਾ, ਇੱਥੇ 1200 ਦਾ ਨਹੀਂ ਮਿਲਦਾ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲਦੀ ਹੈ। ਬਾਘਾ ਪੁਰਾਣਾ ਹੋਲਸੇਲ ਹੈ, ਜਿਹੜਾ ਪੰਜਾਬ ਸਾਰੇ ਨੂੰ ਸਪਲਾਈ ਕਰਦਾ। ਉਹਨੇ ਕਾ ਖੋਲ ਤੇ ਆਪਣੇ ਦਰਵਾਜ਼ੇ ਗਰਮੀਆਂ ਦੇ ਵਿੱਚ। ਇੱਕ ਸੂਟ ਲੈ ਲਓ, ਦੋ ਸੂਟ ਲੈ ਲਓ, ਸੈੱਟ ਵਾਈਜ਼ ਲੈ ਲਓ, ਟਰੱਕ ਭਰ ਕੇ ਲੈ ਲਓ, ਜਿੰਨੇ ਮਰਜ਼ੀ ਲੈ ਲਓ, ਫਾਇਦੇ ਤੁਹਾਡੇ ਕਰਨੇ ਮਾਤੂ ਜੀ ਨੇ।
ਸੋ ਛੇਤੀ ਆ ਜਾਓ, ਤੁਹਾਡੀ ਵੇਟ ਕਰ ਰਹੇ ਆ। Matushree Dastar, Bagha Purana, Moga road, number screen ਤੇ ਆ, ਤੁਸੀਂ ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.